ਸੈਲ ਪੱਥਰ ਮੇ ਜੰਤ ਉਪਾਏ ਤਾ ਕਾ ਰਿਜ਼ਕ ਆਗੇ ਕਰ ਧਰਿਆ। ਸੰਤ ਸੁੰਦਰ ਸਿੰਘ ਜੀ ਖਾਲਸਾ ਮਹਾਂਪੁਰਸ਼ ਭਿੰਡਰਾਂ ਵਾਲੇ ਹੇਮਕੁੰਟ ਸਾਹਿਬ ਜਾ ਰਹੇ ਨੇ। ਹੇਮ ਨਾਮ ਬਰਫ਼ ਦਾ ਹੈ, ਕੁੰਡ ਨਾਮ ਤਲਾਅ ਦਾ ਹੈ। ਰਸਤੇ ਵਿੱਚ ਇੱਕ ਥਾਂ ਰੁਕੇ ਤੇ ਉੱਥੇ ਇੱਕ ਪੱਥਰ ਦਾ ਤਵਾ। ਕਹਿੰਦੇ ਮਹਾਂਪੁਰਸ਼ ਬਾਬਾ ਜੀ ਪ੍ਰਸ਼ਾਦੇ ਲਾਉਂਦੇ ਵੀ ਵਿੱਚੋਂ ਥੋੜਾ ਜਿਹਾ ਰੁਪਈਏ ਜਿਹਨਾਂ ਰੋਟੀ ਕੱਚੀ ਰਹਿੰਦੀ। ਕਹਿੰਦੇ ਤੁਹਾਨੂੰ ਨਹੀਂ ਪਤਾ ਇਹਦੇ 'ਚ ਕੀੜਾ, ਤੋੜੋ ਇਹਨੂੰ। ਉਹਨਾਂ ਨੇ ਦ੍ਰਿਸ਼ਟੀ ਨਾਲ ਦੇਖ ਲਿਆ, ਇਹਨੂੰ ਦਿਬੇ ਦ੍ਰਿਸ਼ਟੀ ਕਹਿੰਦੇ ਨੇ ਵੀ ਪੱਥਰ ਵਿੱਚ ਕੀ ਹੈ, ਇੱਥੇ ਕੀ ਹੈ, ਇੱਥੇ ਕੀ ਹੈ। ਵਿੱਚੋਂ ਕੀੜਾ ਨਿਕਲਿਆ, ਗੁੜ ਪਿਆ ਖਾਂਦਾ ਜਿੰਦਾ। ਕਹਿੰਦੇ ਹੁਣ ਤਵਾ ਨਾ ਦੂਜਾ ਲੈ ਆਓ। ਨਾਨਕ ਰੱਖਣ ਹਾਰਾ ਰਖਸੀ ਆਪਣੀ ਕਿਰਪਾ ਧਾਰ। ਕੁਦਰਤ ਬਹੁਤ ਕੁਝ ਦਿਖਾ ਰਹੀ ਹੈ ਇਨਸਾਨ ਨੂੰ ਤਾਂ ਕਿ ਸਿੱਧੇ ਰਸਤੇ ਚੱਲ। ਇਸੇ ਤਰ੍ਹਾਂ ਦੀਆਂ ਸੈਂਕੜੇ ਹੀ ਪ੍ਰਮਾਣ ਹਨ। ਤੋ ਇਹ ਚਿੰਤਾ ਨਹੀਂ ਕਰਨੀ ਚਾਹੀਦੀ। ਇੱਕ ਘੱਟ ਚੁਰਾਸੀ ਲੱਖ ਜੂਨ ਜਿਹੜੀ ਹੈ ਮਨੁੱਖ ਤੋਂ ਬਿਨਾਂ ਸਭ ਨੂੰ ਰੱਬ ਦੇ ਹੀ ਰਿਹਾ ਹੈ। ਇਹ ਬੰਦੇ ਨੂੰ ਇਸ ਕਰਕੇ ਧੰਦੜੇ ਲਾਇਆ ਵੀ ਨਹੀਂ ਵੇਲਾ ਐਵੇਂ ਲੜੀ ਜਾਂਦਾ, ਕੋਈ ਵਿਹਲਾ ਹੋ ਗਿਆ ਐਵੇਂ ਲੜੀ ਜਾਏਗਾ, ਕੰਮ ਲੱਗ ਚੰਗਾ ਸਮਾਂ ਬੀਤ ਜਾਏਗਾ, ਨਾਲੇ ਭਜਨ ਕਰੀ ਜਾ। ਹਾਥ ਪਾਉ ਕਰ ਕੰਮ ਸਭ ਨਾਲੇ ਕੰਮ ਕਰੀ ਜਾ, ਚਿੱਤ ਨਿਰੰਜਨ ਨਾਲ, ਚਿੱਤ ਲੋਕਾਂ ਨਾਲ ਨਾ ਜੋੜ, ਮਾਇਆ ਨਾਲ ਨਾ ਜੋੜ, ਪਸ਼ੂ ਪੰਛੀਆਂ ਨਾਲ ਨਾ ਜੋੜ। ਇਹ ਨਿਰੰਜਨ ਨਿਰੰਜਨ ਨਿਰੰਕਾਰ ਜੋਤੀ ਸਰੂਪ ਜਿੱਥੇ ਮੈਲ ਨਹੀਂ, ਉਸ ਜੋਤ ਨਾਲ ਸ਼ਬਦ ਨਾਲ ਜੋੜ। ਉਹਨੂੰ ਕਹਿੰਦੇ ਨੇ ਆਦਿ ਸ੍ਰੀ ਗੁਰੂ, ਜੋ ਆਪਾਂ ਬੇਨਤੀ ਕੀਤੀ ਸੀ।